ਚਾਹੀਦਾ ਜੀ ਜਿਹੜੇ ਹਿਸਾਬ ਨਾਲ ਸਾਹਮਣੇ ਆ ਰਿਹਾ ਸਾਰਾ ਕੁਝ ਤੇ ਉਹਨਾਂ ਦੇ ਆਰਡਰ ਤੋਂ ਬਿਨਾਂ ਤਾਂ ਕੁਝ ਹੋਇਆ ਨਹੀਂ ਤੇ ਆਪਾਂ ਤਾਂ ਪਹਿਲਾਂ ਤੋਂ ਕਹਿੰਦੇ ਸੀ ਵੀ ਉਹਨਾਂ ਦਾ ਵਿੱਚ ਹੱਥ ਹੈਗਾ ਆ ਉਹਨਾਂ ਨੇ ਸਰਸੇ ਵਾਲੇ ਨੂੰ ਬਚਾਉਣ ਵਾਸਤੇ ਇਹ ਸਾਰਾ ਕੁਝ ਕੀਤਾ ਸੀ ਕਿਉਂਕਿ ਉਸ ਵੇਲੇ ਇਲੈਕਸ਼ਨ ਨੇੜੇ ਸੀ ਤੇ ਉਹਨਾਂ ਨੂੰ ਇਹ ਲੱਗਦਾ ਵੀ ਸਿੱਖ ਤਾਂ ਕਮਲੇ ਹੀ ਨੇ ਇਹਨਾਂ ਨੂੰ ਤਾਂ ਜਦੋਂ ਮਰਜ਼ੀ ਕੁੱਟ ਲੋ ਫੇਰ ਫੇਰ ਲੁੱਟ ਲੋ ਪੰਥ ਦੇ ਬੰਦਿਆਂ ਨੂੰ ਕੁੱਟੀ ਵੀ ਜਾਓ ਲੁੱਟੀ ਵੀ ਜਾਓ ਮੁੜ ਕੇ ਪੰਥ ਦਾ ਵਾਸਤਾ ਪਾ ਕੇ ਫਿਰ ਫਿਰ ਵੋਟਾਂ ਮੰਗ ਲਓ ਸੋ ਉਹਨਾਂ ਨੂੰ ਇਹ ਲੱਗਦਾ ਸੀ ਵੀ ਸਿੱਖਾਂ ਨੂੰ ਕਮਲੇ ਕਰਨਾ ਤਾਂ ਸੌਖਾ ਹੀ ਹੈ ਤਾਂ ਸਾਡੀਆਂ ਹੀ ਭੇਡਾਂ ਨੇ ਜਦੋਂ ਮਰਜ਼ੀ ਮੋਨ ਲਓ ਪ੍ਰੋਬਲਮ ਸੀਗੀ ਕਿ ਉਹਨੂੰ ਖੁਸ਼ ਕਰਨਾ ਹੈ ਹੈਨਾ ਸਾਡੇ ਬੰਦੇ ਤਾਂ ਖੁਸ਼ ਹੀ ਨੇ ਉਹਨਾਂ ਨੂੰ ਖੁਸ਼ ਕਰਨਾ ਸੀ ਇਸ ਕਰਕੇ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਬਾਬਾ ਜੀ ਤੁਹਾਨੂੰ ਨਹੀਂ ਲੱਗਦਾ ਵੀ ਲੇਟ ਹੋ ਰਿਹਾ ਕਿਉਂ ਅਫਸਰ ਕ੍ਰਿੱਕੀ ਚ ਆ ਕੇ ਜਿਹੜੇ ਅਸਲੀਲੇ ਮਗਰਮਚੋ ਪਿੱਛੇ ਨਿਓ ਫਿਰ ਟਾਈਮ ਤਾਂ ਲੱਗਣਾ ਹੀ ਆ ਜੀ ਚਲੋ ਆਪਾਂ ਨਾ ਇਹ ਗੱਲ ਕਹਿ ਸਕਦੇ ਪਰ ਜਿੱਥੇ ਤੱਕ ਚੱਲ ਰਹੀ ਹੈ ਜੇ ਤੱਕ ਤਾਂ ਠੀਕ ਹੈ ਅੱਗੇ ਵੀ ਰਹਿੰਦੀ ਜਿਹੜੀ ਗੱਲ ਹੋਵੇ ਕਾਰਵਾਈਆਂ ਹੋਣ ਬਾਕੀ ਉਮੀਦ ਕੀਤੀ ਜਾ ਸਕਦੀ ਹੈ ਬਾਕੀ ਆਪਾਂ ਨੂੰ ਪਤਾ ਹੀ ਹੈ ਵੀ ਸਾਰੇ ਹੈਗੇ ਤਾਂ ਇੱਕੋ ਹੀ ਥਾਲੀ ਦੇ ਚੱਟੇ ਵੱਡੇ ਨੇ ਨਾ ਵੀ ਜ਼ਰੂਰੀ ਨਹੀਂ ਹੈਗਾ ਵੀ ਸਾਰਾ ਕੋਈ ਸਾਹਮਣੇ ਆ ਜਾਊਗਾ ਪਰ ਉਮੀਦ ਚੰਗੀ ਕੀਤੀ ਜਾ ਸਕਦੀ ਜਿੱਥੇ ਤੱਕ ਹੋਣ ਗਿਆ ਇੰਨਾ ਵੀ ਠੀਕ ਹੈ ਸਾਬ ਬੋਲੇ ਫੋਕਰੇ ਕੋ ਉਮਦਾ ਹੋ ਹੂੰ ਤੁਹਾਨੂੰ ਲੱਗਦਾ ਕਿ 1984 ਜਿਹੜੇ ਆ ਐਚਐਸ ਕੋਲਕਾਜੀ ਨੇ ਜਾਨਕੀ ਬਹੁਤ ਵਧੀਆ ਭੂਮਿਕਾ ਨਿਭਾਈ ਆ ਉਹ ਵਾਰਡ ਉਹਨਾਂ ਨੂੰ ਮਿਲਣਾ ਚਾਹੀਦਾ ਬਾਦਲਾਂ ਦੋ ਬਾਕਸਾਂ ਲਾ ਕੇ ਨਹੀਂ ਦੇਖੋ ਜਿਹੜੀ ਉਹ ਤਾਂ ਨਾ ਵੰਡੇ ਰਯੂੜੀਆਂ ਮੁਰਮੁਰ ਕਰਦੇਆਂ ਨੂੰ ਦੇਵੇ ਉਹ ਵੀ ਉਹਨਾਂ ਦੇ ਹੀ ਸੀ ਆਪਣੀ ਲਾਏ ਹੋਏ ਸੀ ਵੀ ਮੈਂ ਤਾਂ ਤੈਨੂੰ ਪਬਲਿਕ ਦੇ ਵਿੱਚ ਜਥੇਦਾਰ ਕਹਿ ਦੂੰ ਇਹ ਸਾਡੇ ਪੁਰਾਣੇ ਸਮਿਆਂ ਦੇ ਵਿੱਚ ਇਦਾਂ ਹੁੰਦਾ ਸੀ ਇੱਕ ਮਿੰਟ ਚ ਦਾ ਅੱਧੇ ਮਿੰਟ ਚ ਹੀ ਦੱਸ ਦੇਣਾ ਵੀ ਉਹ ਰਾਜੇ ਜਿਹੜੇ ਸੀ ਨਾ ਏਦਾਂ ਕਰਦੇ ਹੁੰਦੇ ਸੀ ਵੀ ਮੈਂ ਜਦੋਂ ਸਟੇਜ ਤੇ ਆਉਂ ਤ ਪੁਜਾਰੀ ਕਥਾ ਕਰਦਾ ਹੂੰ ਤੇ ਮੈਂ ਉਹਨੂੰ ਕਹੂੰਗਾ ਵੀ ਇਹ ਜੀ ਸਾਡੇ ਕੋਲ ਗੁਰੂ ਨੇ ਮੈਂ ਤਾਂ ਤੇਰੇ ਗੋਡੀ ਹੱਥ ਲਾ ਕੇ ਤੈਨੂੰ ਪ੍ਰਮੋਟ ਕਰ ਦੂੰ ਲੋਕੀ ਕਹਿਣਗੇ ਬੱਲੇ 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 ਵੀ ਇਹਨੂੰ ਤਾਂ ਰਾਜਾ ਵੀ ਮੱਥਾ ਟੇਕਦਾ ਹੈ ਹੈਨਾ ਵੀ ਬਾਦਸ਼ਾਹ ਕਿ ਇਹਨੂੰ ਮੱਥਾ ਟੇਕਦਾ ਤੇਰੇ ਨਾਲ ਸਾਰੇ ਲੋਕ ਪਬਲਿਕ ਜੁੜ ਜੂਗੀ ਤੇ ਜਿਹੜਾ ਸੀਗਾ ਉਹ ਪੰਡਤ ਕਥਾ ਕਰਨ ਵਾਲਾ ਜਿਹੜਾ ਹੁੰਦਾ ਸੀ ਪੁਜਾਰੀ ਕਥਾਵਾਚਕ ਚਾਹੇਓ ਸਾਡੇ ਵਰਗਾ ਲਾ ਲਓ ਤੁਸੀਂ ਵੀ ਜਦੋਂ ਉਹ ਬੋਲਦਾ ਸੀ ਉਹ ਕਹਿੰਦਾ ਸੀ ਜਿਹੜੇ ਰਾਜੇ ਹੁੰਦੇ ਨੇ ਇਹ ਨੇਕਲੰਕ ਹੁੰਦੇ ਨੇ ਇਹਨਾਂ ਦੇ ਪਿਛਲੇ ਜਨਮਾਂ ਦੇ ਤਪ ਕੀਤੇ ਹੋਏ ਨੇ ਤਾਂ ਇਹ ਰਾਜੇ ਬਣੇ ਨੇ ਇਹ ਜਿੰਨੇ ਮਰਜ਼ੀ ਪਾਪ ਕਰ ਲੈਣੇ ਇਹਨਾਂ ਨੂੰ ਪਾਪ ਨਹੀਂ ਲੱਗਦੇ ਨੇਕਲੰਕੀ ਹੁੰਦੇ ਨੇ ਭਾਵ ਕਿ ਉਹਨੇ ਉਹਨੂੰ ਅਵਾਰਡ ਦਿੱਤਾ ਵੀ ਨੇਕਲੰਕ ਹੈ ਉਹਨੇ ਉਹਨੂੰ ਕੋਲ ਗੁਰੂ ਦਾ ਅਵਾਰਡ ਦਿੱਤਾ ਵੀ ਇਹ ਤਾਂ ਬ੍ਰਹਮਣ ਦੇਵਤਾ ਹੈ ਜੀ ਤੇ ਸ਼ੁਰੂ ਤੋਂ ਹੀ ਚੱਲੇ ਆਉਂਦਾ ਭਾਵ ਕਿ ਇੱਕ ਦੂਜੇ ਨੂੰ ਦੋਨਾਂ ਨੇ ਸਰਟੀਫਿਕੇਟ ਦੇਤੇ ਤੇ ਬੁੱਧੂ ਕੌਣ ਬਣਿਆ ਪਬਲਿਕ ਪਬਲਿਕ ਬੁੱਧੂ ਬਣ ਗਈ ਧਾਰਮਿਕ ਤੇ ਰਾਜਨੀਤਿਕ ਦੋਨੇ ਬੰਦੇ ਇਕੱਠੇ ਹੋ ਕੇ ਇੱਕ ਦੂਜੇ ਨੂੰ ਆਪ ਹੀ ਸਰਟੀਫਿਕੇਟ ਦੇਈ ਜਾਂਦੇ ਨੇ ਤੇ ਜਨਤਾ ਨੂੰ ਬੁੱਧੂ ਬਣਾਉਂਦੇ ਆ ਉਹੀ ਜਿਹੜਾ ਟ੍ਰੈਂਡ ਚੱਲਿਆ ਆਉਂਦਾ ਉਸੇ ਤਰੀਕੇ ਸਿਰ ਅੱਜ ਸਾਡਾ ਸਿਸਟਮ ਹੋ ਗਿਆ ਵੀ ਮੈਂ ਤੈਨੂੰ ਪਬਲਿਕ ਦੇ ਵਿੱਚ ਕਹਿ ਦੂੰ ਵੇਖੋ ਜੀ ਸਾਡੇ ਜਥੇਦਾਰ ਸਾਹਿਬ ਤੇ ਸਾਰੀ ਦੁਨੀਆ ਤਾਂ ਤੈਨੂੰ ਜਥੇਦਾਰ ਮੰਨੂ ਤੇ ਤੂੰ ਮੈਨੂੰ ਵਾਰਡ ਦੇ ਦੀ ਤੂੰ ਕਹਦੀ ਜੇ ਸਾਡਾ ਫਕਰੇ ਕੌਮ ਹੈ ਜੀ ਇਹ ਇਨੇ ਪੰਥ ਬਚਾਇਆ ਮੈਂ ਤੇਰੇ ਗੋਡੀ ਹੱਥ ਲਾ ਦੂੰ ਤੂੰ ਮੈਨੂੰ ਵਾਰਡ ਦੇ ਜੀ ਸੇਮ ਕਾਪੀ ਹੈ ਜੋ ਇਹਨਾਂ ਨੇ ਕੀਤੀ ਹੈ ਸੋ ਜੋ ਉਹ ਹੈਗਾ ਉਹ ਜਿਹੜੇ ਬੰਦੇ ਇਹੇ ਜਿਹੜੇ ਹੱਥ ਦੇਣ ਵਾਲੇ ਜਾਂ ਵਾਰਡ ਲੈਣ ਵਾਲੇ ਉਹਦਾ ਢਾਂਚਾ ਹੀ ਸਾਡੇ ਖਤਮ ਹੋ ਗਿਆ ਕਾਲ ਤੱਕ ਤੇ ਕਿਹੜਾ ਆਪ ਬੋਲਦਾ ਨਾ ਉਹਨੇ ਬੋਲ ਕੇ ਆਪ ਕਹਿਣਾ ਫੈਸਲਾ ਤਾਂ ਬੰਦੇ ਕਰਦੇ ਨੇ ਤੇ ਬੰਦੇ ਸਿਰੇ ਦੇ ਚ ਆਪ ਲੂਸ ਨੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਹਾਂ ਜੀ ਵੀ ਇਲੈਕਸ਼ਨ ਵੀ ਇਸੇ ਕਰਕੇ ਦੇਰੀ ਨਾਲ ਹੋ ਰਹੇ ਹੈ ਵੀ ਜਿਹੜਾ ਹਾਂਜੀ ਉਹ ਤਾਂ ਫਿਰ ਸਾਰੇ ਪਾਸੇ ਸਿਆਸਤ ਭਾਰੂ ਹੈਗੀ ਐ ਜੋ ਚਾਹੁੰਦੇ ਨੇ ਉਸੇ ਤਰੀਕੇ ਸੇ ਰਹੀ ਹੋਣਾ ਆ ਧਰਮ ਦੇ ਉੱਤੇ ਰਾਜਨੀਤੀ ਪੂਰੀ ਤਰ੍ਹਾਂ ਹਾਵੀ ਹੋ ਚੁੱਕੀ ਐ ਤੇ ਬੜਾ ਗੰਦਲਾ ਹੋਇਆ ਪਿਆ ਸਾਰਾ ਸਿਸਟਮ ਆਪਾਂ ਸਾਰੇ ਹੀ ਜਾਣਦੇ ਹੁਣ ਤਾਂ ਤੁਸੀਂ ਵੀ ਬਹੁਤ ਚਿਰਾਂ ਵੱਲ ਜਿਹੜਾ ਜਵਾਨ ਲਵ ਕਰ ਰਹੇ ਹੋ ਤੁਹਾਡੇ ਜਵਾਨਾਂ ਦੇ ਵੀ ਬੱਖੇ ਤਰ੍ਹਾਂ ਹੋਦੇ ਸੀਗੇ ਕੈਂਸਲ ਵੀ ਹੋਇਆ ਕੋ ਪ੍ਰੋਗਰਾਮ ਤਾਂ ਹਾਂਜੀ ਫਿਰ ਉਹ ਜਿਹੜੀ ਹੁਣ ਪਾਰਟੀ ਐ ਜਿਹੜੀ ਜਿਨ੍ਹਾਂ ਨੇ ਸਾਡੇ ਤੇ ਸ਼ਬੀਲ ਲਾਈ ਐ ਸਾਡਾ ਬੰਦਾ ਮਾਰਿਆ ਉਹਦੀ ਸਪੋਰਟ ਕਰਦੇ ਨੇ ਸਾਰੇ ਕਿਉਂਕਿ ਉਹ ਟਕਸਾਲ ਦੇ ਨਾਲ ਰਿਲੇਟਡ ਨੇ ਬਾਬਾ ਹਰਨਾਮ ਸਿੰਘ ਜਿਹੜੇ ਐ ਉਹ ਤਾਂ ਸਾਰਿਆਂ ਨੂੰ ਪਤਾ ਹੀ ਐ ਉਹ ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਅੰਮ੍ਰਿਤਸਰ ਕਰਵਾ ਰਹੇ ਸੀ ਸਾਰੀ ਕੌਮ ਇਹਨਾਂ ਦੀ ਚੜ੍ਹਦੀ ਕਲਾ ਦੀ ਇਹਨਾਂ ਦੇ ਪਰਿਵਾਰ ਦੀ ਅਰਦਾਸ ਕਰੇ ਤੇ ਹੁਣ ਮੇਰੇ ਵਰਗਾ ਬੰਦਾ ਖੁੱਲ ਕੇ ਸਾਰੀ ਗੱਲ ਕਹਿੰਦਾ ਚਾਹੇ ਉਹ ਕਾਂਗਰਸ ਹੋਵੇ ਚਾਹੇ ਬਾਦਲ ਹੋਣ ਅਸੀਂ ਖੁੱਲ ਕੇ ਸ਼ੁਰੂ ਤੋਂ ਮੈਂ ਕਹਿੰਦਾ ਹੀ ਸਾਰੀਆਂ ਗੱਲਾਂ ਹਨਾ ਬਰਗਾੜੀ ਦੇ ਵਿੱਚ ਵੀ ਜਾਂ ਹੋਰ ਜੋ ਵੀ ਹੋਇਆ ਸੋ ਉਹਨਾਂ ਨੇ ਸਾਡੀ ਹਮਾਇਤ ਕਿੱਥੇ ਕਰਨੀ ਸੀ ਸਾਰੀ ਕੈਬਨਿਟ ਮੰਤਰੀ ਪੰਜਾਬ ਸਰਕਾਰ ਸਾਰੀ ਐਸਜੀਪੀਸੀ ਉਸ ਵੇਲੇ ਮੇਰੇ ਕੋਲ ਇਹ ਕਹਿਣ ਆਏ ਸੀ ਵੀ ਸਮਝੌਤਾ ਕਰ ਲਓ ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਵੀ ਸਮਝੌਤਾ ਠੀਕ ਹੈ ਜੀ ਮੈਂ ਸਮਝੌਤਾ ਕਰ ਲੈਂਦਾ ਪਰ ਇੱਕ ਲਫ਼ਜ਼ ਇਹ ਤਾਂ ਕਹਿ ਦੋ ਵੀ ਕੋਈ ਮਾਫੀ ਮੰਗੇ ਵੀ ਯਾਰ ਬੰਦਾ ਮਾਰਨਾ ਸਾਥੋ ਗਲਤੀ ਹੋ ਗਈ ਅਸੀਂ ਬੰਦਾ ਮਾਰ ਲਿਆ ਅਸੀਂ ਸਮਝੌਤੇ ਨੂੰ ਤਿਆਰ ਆ ਉਹ ਤਾਂ ਮਕੀਆ ਦਿੰਦੇ ਨੇ ਉਹ ਬੰਦੇ ਮਾਰਨਗੇ ਪਹਿਲੀ ਵੀ ਅਸੀਂ ਡਿੱਗੀ ਇਹ ਸਮਝੌਤਾ ਵੀ ਅਸੀਂ ਕਰੀਏ ਸਮਝੌਤਾ ਸੰਭਵ ਹੈ ਜਦੋਂ ਅਗਲਾ ਗਲਤੀ ਨੂੰ ਗਲਤੀ ਮੰਨ ਲਵੇ ਵੀ ਮੈਂ ਗਲਤੀ ਮੰਨਦਾ ਅਸੀਂ ਕਹਿੰਦੇ ਚਲੋ ਭਾਈ ਠੀਕ ਹੈ ਉਹ ਤਾਂ ਅੱਜ ਤੱਕ ਨਹੀਂ ਕਹਿੰਦੇ ਵੀ ਅਸੀਂ ਗਲਤ ਕੀਤਾ ਉਹ ਕਹਿੰਦੇ ਐਦਾਂ ਹੀ ਮਾਰਿਆ ਐਦਾਂ ਹੀ ਮਾਰਾਂਗੇ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਐਡੀ ਵੱਡੀ ਧਾਰਮਿਕ ਗੁੰਡਾਗਰਦੀ ਨੂੰ ਪੰਜਾਬ ਸਰਕਾਰ ਸ਼ਹਿ ਦੇ ਰਹੀ ਸੀ ਹਾਂਜੀ ਨਹੀਂ ਨਾਨਕ ਸ਼ਾਹੀ ਕਲੰਡਰ ਵੈਸੇ ਤਾਂ ਜੀ ਸਾਰੇ ਦਾ ਸਾਰਾ ਗੰਦਲਾ ਹੋਇਆ ਪਿਆ ਕੁਛ ਵੀ ਹੈ ਚਲੋ ਕਿਸੇ ਬਹਾਨੇ ਜੇ ਕੋਈ ਪ੍ਰਚਾਰ ਹੋ ਸਕਦਾ ਹੈ ਗੁਰੂ ਸਾਹਿਬ ਜੀ ਦੀ ਵਿਚਾਰ ਧਾਰਾ ਲੌਜੀਕਲੀ ਵਿਚਾਰ ਧਾਰਾ ਜਿਹੜੀ ਹੈਗੀ ਹੈ ਜੇ ਲੋਕਾਂ ਵਿੱਚ ਪਹੁੰਚਦੀ ਹੈ ਤਾਂ ਚੰਗੀ ਗੱਲ ਹੈ ਬਾਕੀ ਕਲੰਡਰ ਵਾਲਾ ਤਾਂ ਮਿਲਗੋਬਾ ਹੈ ਨਾ ਉਹ ਤਾਂ ਸਾਡਾ ਪੂਰੇ ਦਾ ਪੂਰਾ ਜਿਹੜਾ ਕਲੰਡਰ ਪੂਰੇਵਾਲ ਹੋਣਾ ਨੇ ਬਣਾਇਆ ਸੀ ਉਹ ਤਾਂ ਰਿਜੈਕਟ ਕਰ ਦਿੱਤਾ ਸੀ 2009 ਚ 5 ਸਾਲ ਚੱਲਿਆ ਸੀ ਵੱਖਰੀ ਕੌਮ ਉਹਦੇ ਨਾਲ ਸਥਾਪਿਤ ਹੁੰਦੀ ਸੀ ਨਾਨਕਸ਼ਾਹੀ ਕਲੰਡਰ ਮੁਤਾਬਕ ਉਹ ਤਾਂ ਕਹਿੰਦਾ ਮੇਰਾ ਕੈਲੰਡਰ ਤੁਸੀਂ ਜੇ ਗਲਤ ਸਿੱਧ ਕਰਦੇ ਹੋ ਮੈਂ 5 ਕਰੋੜ ਨਾਮ ਦੇਣ ਨੂੰ ਤਿਆਰ ਆ ਮੇਰਾ ਕੈਲੰਡਰ ਸਹੀ ਬਣਿਆ ਪੁਰੇਵਾਲ ਨੇ ਕਿਹਾ ਸੀ ਪਰ ਇਹਨਾਂ ਨੇ ਉਹ ਰੱਦ ਕਰ ਦਿੱਤਾ ਹਾਂਜੀ ਜਥੇਦਾਰ ਪਟਨਾ ਸਾਹਿਬ ਲੋ ਇਟਰਨ ਲਿਆ ਗਿਆ ਉਹ ਤਾਂ ਤੁਹਾਨੂੰ ਪਤਾ ਹੀ ਹੈ ਉਹ ਕਹੇ ਜਿਆ ਬੰਦਾ ਹੈ ਦੋ ਤਿੰਨ ਵਿਆਹ ਕਰਾਈ ਫਿਰਦਾ ਹੈ ਸਿਰੇ ਦਾ ਜਾਨੀ ਕਿ ਉਹਨੂੰ ਜਥੇਦਾਰ ਸਾਹਿਬ ਕਹਿਣ ਲੱਗਿਆਂ ਵੀ ਸ਼ਰਮ ਆਉਂਦੀ ਵੀ ਇਹਦੇ ਸਾਹਿਬ ਹੁੰਦੇ ਨੇ ਫਿਰ ਤਾਂ ਲੱਖ ਲਾਂਤ ਸਾਡੇ ਇਹਦੇ ਸੇਵਕਾਂ ਦੇ ਇਹਦੀ ਸਿੱਖੀ ਜੇ ਇਹਦੇ ਜਥੇਦਾਰ ਨੇ ਨਾ ਸਾਡੇ ਤਾਂ ਸ਼ਰਮ ਆਉਂਦੀ ਹੈ ਯਾਰ ਇਹਨਾਂ ਨਾਲੋਂ ਤਾਂ ਫਿਰ ਕਿਤੇ ਦੂਜੇ ਬੰਦੇ ਬਹੁਤ ਚੰਗੇ ਨੇ ਹਨ ਇਹੋ ਜਿਹੇ ਬੰਦੇ ਜਿਹੜੇ ਕਿ ਕਦੇ ਕਿਵੇਂ ਬਿਆਨ ਬਦਲਦੇ ਨੇ ਕਦੇ ਕਿਵੇਂ ਕਰਦੇ ਨੇ ਸਾਰਾ ਦਾ ਸਾਰਾ ਪਖੰਡਵਾਦ ਕਰਨ ਵਾਲੇ ਬੰਦੇ ਨੇ ਕਿੱਥੋਂ ਇਹ ਬਿਠਾਏ ਐ ਸਾਰਿਆਂ ਨੂੰ ਪਤਾ ਸੋ ਇਹ ਤਾਂ ਆਪਣੀਆਂ ਆਪ ਹੀ ਚਾਲਾਂ ਜੀਆਂ ਖੇਡਦੇ ਨੇ ਜਾਲ ਜੇ ਬੁੰਨਦੇ ਨੇ ਬੁੱਧੂ ਆਪਾਂ ਬਣ ਜਾਂਦੇ ਐ ਐਸੇ ਹਲਕੇ ਦੇ ਬਿਆਨ ਨਾਲ ਸਹਿਮਤ ਹੋ ਕਿ ਉਹ ਜੀਪੀਸੀ ਜਲਦੀ ਇਲੈਕਸ਼ਨ ਕਰਵਾਉਣ ਨੂੰ ਕਿਉਂਕਿ ਬਾਦਲਾਂ ਦੇ ਕਬਜ਼ੇ ਤੋਂ ਹਟਾਇਆ ਗਿਆ ਗਿਆ ਜੀਪੀਸੀ ਕਿਸ ਤਰ੍ਹਾਂ ਨਹੀਂ ਜਿਹੜਾ ਵੀ ਬੰਦਾ ਯਤਨ ਕਰ ਰਿਹਾ ਆਪਣੇ ਆਪਣੇ ਤਰੀਕੇ ਨਾਲ ਸਾਰੇ ਕਰਨ ਮੈਂ ਕਿਸੇ ਵੀ ਇਦਾਂ ਨਹੀਂ ਵੀ ਫਲਾਣਾ ਬੰਦਾ ਜਿਹੜਾ ਮੈਂ ਉਹਦੀ ਕਮਾਂ ਵੀ ਸਪੋਰਟ ਕਿਉਂਕਿ ਮੈਂ ਅਜੇ ਨਾ ਕੋ ਉਹਨਾਂ ਦੀ ਇਦਾਂ ਦੀ ਗੱਲ ਮੇਰੇ ਨਾਲ ਕੋਈ ਮੀਟਿੰਗ ਹੋਈ ਹੈ ਨਾ ਮੈਂ ਕੁਝ ਸੁਣਿਆ ਜੇ ਕੋਈ ਬੰਦੇ ਕੋਈ ਕਰ ਰਹੇ ਨੇ ਤਾਂ ਚੰਗੀ ਗੱਲ ਹੈ ਪਰ ਅਜੇ ਤਾਂ ਸਾਨੂੰ ਪਹਿਲਾਂ ਤਾਂ ਆਪਣੀ ਸੁਭਾਅ ਬਦਲਣ ਦੀ ਲੋੜ ਹੈ ਇੱਕ ਜਾਂਦਾ ਦੂਜਾ ਜਾਂਦਾ ਦੂਜਾ ਆਉਂਦਾ ਤੀਜਾ ਜਾਂਦਾ ਜਦੋਂ ਉਹਦੇ ਤੇ ਪਹੁੰਚਦਾ ਅਗਲਾ ਫੇਰ ਪਤਾ ਲੱਗਦਾ ਵੀ ਉਹ ਉਦਾਂ ਦਾ ਹੀ ਰਹਿੰਦਾ ਜ਼ਿਆਦਾਤਰ ਸਾਡੀ ਲੜਾਈ ਇਹ ਹੈ ਵੀ ਆਹ ਉਹਦਾ ਇਹਦੇ ਕੋਲ ਹੈ ਮੈਂ ਮੇਰੇ ਕੋਲ ਹੋਵੇ ਜ਼ਿਆਦਾ ਕਈ ਬੰਦੇ ਸੋਚਦੇ ਨੇ ਵੀ ਜਿਹੜਾ ਹੁਣ ਇਹ ਖਾ ਰਿਹਾ ਮੈਂ ਕਦੋਂ ਖਾਣ ਲੱਗਾ ਹਣਾ ਉਹ ਤਾਂ ਜਦੋਂ ਬੰਦਾ ਸੁਹਿਰਦ ਹੋ ਕੇ ਕਰੂਗਾ ਫਿਰ ਹੀ ਅਸੀਂ ਸਿੱਟੇ ਆਉਣਗੇ ਸਾਹਮਣੇ ਤਾਂ ਕੁਝ ਕਹਿ ਸਕਦੇ ਆ ਅੱਜ ਵੱਡਾ ਸਾਰਾ ਬਿਆਨ ਦੇ ਦੀਏ ਫਲਾਣੇ ਬੰਦੇ ਦੀ ਸਪੋਰਟ ਕਰੋ ਕੱਲ ਨੂੰ ਉਹ ਬੰਦਾ ਦੋ ਨੰਬਰੀ ਆ ਨਿਕਲੇ ਮੁੜ ਕੇ ਕਹਿਣਗੇ ਤੂੰ ਤਾਂ ਆਪ ਕਿਹਾ ਸੀ ਵੀ ਠੀਕ ਐ ਹਾਂਜੀ ਆਪ ਕੀ ਦੇਖ ਰਹੇ ਹੋ ਪਟਿਆਲਾ ਟੀਵੀ ਪਟਿਆਲਾ ਟੀਵੀ ਜੋੜੇ ਆਪ ਜੀ ਨੂੰ ਸੋਨੇ ਪੰਜਾਬ ਅਤੇ ਦੇਸ਼ ਨਾਲ ਹਮੇਸ਼ਾ ਦੇਖਦੇ ਰਹੋ ਪਟਿਆਲਾ ਟੀਵੀ